punjab ਵਿੱਚ ਆਈ ਹੜ੍ਹਾਂ ਨਾਲ ਤਬਾਹੀ ਨੇ ਕਾਫੀ ਸਾਰੇ ਜ਼ਿਲ੍ਹਿਆਂ ਨੂੰ ਤਬਾਹ ਕਰ ਦਿੱਤਾ। ਲੱਖਾਂ ਲੋਕਾਂ ਦੇ ਘਰ-ਬਾਰ ਮਿੱਟੀ ਹੋ ਗਏ। ਕਿੰਨਿਆਂ ਨੂੰ ਹੀ ਆਪਣੇ ਘਰ, ਆਪਣੇ ਪਿੰਡ ਨੂੰ ਛੱਡ ਕੇ ਡਿਸਪਲੇਸ ਹੋਣਾ ਪਿਆ ਤਾਂ ਕਿ ਉਹ ਆਪਣੀ ਜਾਨ ਬਚਾ ਸਕਣ। ਇਹੋ ਜਿਹੀ ਮੁਸ਼ਕਿਲ ਘੜੀ ਵਿੱਚ ਸਿਰਫ ਗਵਰਨਮੈਂਟ ਅਤੇ ਐਨਜੀਓਜ਼ ਹੀ ਨਹੀਂ, ਬਲਕਿ ਪੰਜਾਬੀ ਸਿੰਗਰਸ ਤੇ ਐਕਟਰਸ ਵੀ punjab ਦੇ ਲੋਕਾਂ ਦੇ ਨਾਲ ਖੜੇ ਨੇ। ਬਾਲੀਵੁੱਡ ਦੇ ਕਲਾਕਾਰਾਂ ਵੱਲੋਂ ਅਤੇ punjab ਦੇ ਜੰਮੇ, punjab ਦੀ ਮਿੱਟੀ ਦੇ ਬਣੇ ਕਲਾਕਾਰ ਜੋ ਕਿ ਦੁਨੀਆ ਵਿੱਚ ਆਪਣਾ ਨਾਮ ਬਣਾ ਰਹੇ ਨੇ, ਉਹਨਾਂ ਵੱਲੋਂ ਹੁਣ punjab ਨੂੰ ਸਪੋਰਟ ਮਿਲ ਰਹੀ ਹੈ। ਅੱਜ ਵੀ ਫਲੱਡ ਹਿੱਟ ਇਲਾਕਿਆਂ ਵਿੱਚ ਰਿਲੀਫ ਲਈ ਪੰਜਾਬੀ ਕਲਾਕਾਰ ਆਪਣਾ ਯੋਗਦਾਨ ਪਾ ਰਹੇ ਨੇ। ਬਾਲੀਵੁੱਡ ਐਕਟਰ ਸੋਨੂ ਸੂਦ, ਜੋ ਕਿ ਮੋਗੇ ਤੋਂ ਬਿਲੋਂਗ ਕਰਦੇ ਨੇ, ਆਪਣੀ ਫਾਊਂਡੇਸ਼ਨ ਸੂਦ ਚੈਰਿਟੀ ਫਾਊਂਡੇਸ਼ਨ ਦੇ ਥਰੂ ਮਦਦ ਕਰ ਰਹੇ ਹਨ। ਆਪਦੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ Punjab is my soul, ਮੈਂ ਪਿੱਛੇ ਨਹੀਂ ਹਟਾਂਗਾ। ਅਸੀਂ ਪੰਜਾਬੀ ਹਾਂ ਤੇ ਅਸੀਂ ਕਦੇ ਵੀ ਗਿਵ ਅਪ ਨਹੀਂ ਕਰਦੇ। ਗੱਲ ਕਰਦੇ ਹਾਂ ਜੀ ਦਿਲਜੀਤ ਦੋਸਾਂਝ ਦੀ, ਜੋ ਕਿ ਦੋਸਾਂਝ ਕਲਾਂ ਜਲੰਧਰ ਦੇ ਹਨ। ਉਹ ਸਾਂਝ ਫਾਊਂਡੇਸ਼ਨ ਦੇ ਨਾਲ ਦਸ ਪਿੰਡ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਅਡਾਪਟ ਕਰ ਰਹੇ ਹਨ। ਫੂਡ, ਵਾਟਰ, ਮੈਡੀਸਿਨਸ ਅਤੇ ਲੌਂਗ ਟਰਮ ਰੀਹੈਬਿਲਿਟੇਸ਼ਨ ਉਹਨਾਂ ਦਾ ਮੇਨ ਫੋਕਸ ਰਹੇਗਾ। ਨਾਭਾ ਪਟਿਆਲਾ ਦੇ ਮਸ਼ਹੂਰ ਐਕਟਰ ਐਂਡ ਸਿੰਗਰ ਐਮੀ ਵਿਰਕ ਨੇ ਦੋ ਸੌ ਘਰਾਂ ਨੂੰ ਅਡਾਪਟ ਕਰਨ ਦਾ ਐਲਾਨ ਕੀਤਾ। ਫੈਨਸ ਨੂੰ ਆਪਣੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਵੀ ਇਹ ਸਿਰਫ ਸ਼ੈਲਟਰ ਦੀ ਗੱਲ ਨਹੀਂ, ਇਹ ਡਿਗਨਿਟੀ ਅਤੇ ਸਟਰੈਂਥ ਦੁਬਾਰਾ ਬਣਾਉਣ ਦੀ ਗੱਲ ਹੈ। ਰਣਜੀਤ ਬਾਵਾ, ਜੋ ਕਿ ਗੁਰਦਾਸਪੁਰ ਤੋਂ ਨੇ, ਉਹਨਾਂ ਨੇ ਵੀ ਆਪਣੀ ਕੈਨੇਡਾ ਟੂਰ ਦੀ ਪਹਿਲੀ ਸ਼ੋਅ ਦੀ ਕਮਾਈ, ਇਨਕਮ ਫਲੱਡ ਵਿਕਟਮਸ ਨੂੰ ਡੋਨੇਟ ਕਰਨ ਦੀ ਅਨਾਉਂਸਮੈਂਟ ਕੀਤੀ। punjab ਦੀ ਅਸਲੀ ਤਸਵੀਰ, ਜਿੱਥੇ ਮੁਸੀਬਤ ਆਈ ਉੱਥੋਂ ਦੇ ਪੁੱਤਰ ਅਤੇ ਧੀਆਂ ਇਕੱਠੇ ਹੋ ਗਏ। ਇਹ ਆਰਟਿਸਟ ਦੇ ਕੰਟਰੀਬਿਊਸ਼ਨ ਸਿਰਫ ਰਾਸ਼ਨ ਜਾਂ ਪੈਸੇ ਲਈ ਨਹੀਂ, ਇਹ punjab ਦੇ ਲੋਕਾਂ ਨੂੰ ਉਮੀਦ, ਹਿੰਮਤ ਅਤੇ ਚੜ੍ਹਦੀ ਕਲਾ ਦੇਣ ਦਾ ਇੱਕ ਸੰਕਲਪ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ the city headlines. Punjab ਵਿੱਚ ਆਈ ਹੜ੍ਹਾਂ ਨਾਲ ਤਬਾਹੀ ਨੇ ਕਾਫੀ ਸਾਰੇ ਜ਼ਿਲ੍ਹਿਆਂ ਨੂੰ ਤਬਾਹ ਕਰ ਦਿੱਤਾ। ਲੱਖਾਂ ਲੋਕਾਂ ਦੇ ਘਰ-ਬਾਰ ਮਿੱਟੀ ਹੋ ਗਏ ਤੇ ਕਿੰਨਿਆਂ ਨੂੰ ਹੀ ਆਪਣੇ ਘਰ, ਆਪਣੇ ਪਿੰਡ ਨੂੰ ਛੱਡ ਕੇ ਡਿਸਪਲੇਸ ਹੋਣਾ ਪਿਆ ਤਾਂ ਕਿ ਉਹ ਆਪਣੀ ਜਾਨ ਬਚਾ ਸਕਣ। ਇਹੋ ਜਿਹੀ ਮੁਸ਼ਕਿਲ ਘੜੀ ਵਿੱਚ ਸਿਰਫ ਗਵਰਨਮੈਂਟ ਅਤੇ ਐਨਜੀਓਜ਼ ਹੀ ਨਹੀਂ, ਬਲਕਿ ਪੰਜਾਬੀ ਸਿੰਗਰਸ ਤੇ ਐਕਟਰਸ ਵੀ punjab ਦੇ ਲੋਕਾਂ ਦੇ ਨਾਲ ਖੜੇ ਨੇ। ਬਾਲੀਵੁੱਡ ਦੇ ਕਲਾਕਾਰਾਂ ਵੱਲੋਂ ਅਤੇ punjab ਦੇ ਜੰਮੇ, punjab ਦੀ ਮਿੱਟੀ ਦੇ ਬਣੇ ਕਲਾਕਾਰ ਜੋ ਕਿ ਦੁਨੀਆ ਵਿੱਚ ਆਪਣਾ ਨਾਮ ਬਣਾ ਰਹੇ ਨੇ, ਉਹਨਾਂ ਵੱਲੋਂ ਹੁਣ punjab ਨੂੰ ਸਪੋਰਟ ਮਿਲ ਰਹੀ ਹੈ। punjab ਦੀ ਧਰਤੀ ਹਮੇਸ਼ਾ ਹੀ ਆਪਣੇ ਪੁੱਤਰਾਂ ਦੇ ਸਹਾਰੇ ਤੇ ਚੜ੍ਹਦੀ ਕਲਾ ਲਈ ਜਾਣੀ ਜਾਂਦੀ ਹੈ। ਅੱਜ ਵੀ ਫਲੱਡ ਹਿੱਟ ਇਲਾਕਿਆਂ ਵਿੱਚ ਰਿਲੀਫ ਲਈ ਪੰਜਾਬੀ ਕਲਾਕਾਰ ਆਪਣਾ ਯੋਗਦਾਨ ਪਾ ਰਹੇ ਨੇ। ਸਭ ਤੋਂ ਪਹਿਲਾਂ ਬਾਲੀਵੁੱਡ ਐਕਟਰ ਸੋਨੂ ਸੂਦ, ਜੋ ਕਿ ਮੋਗੇ ਤੋਂ ਬਿਲੋਂਗ ਕਰਦੇ ਨੇ, ਆਪਣੀ ਫਾਊਂਡੇਸ਼ਨ ਸੂਦ ਚੈਰਿਟੀ ਫਾਊਂਡੇਸ਼ਨ ਦੇ ਥਰੂ ਮਦਦ ਕਰ ਰਹੇ ਹਨ। ਆਪਦੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਨੇ ਇਹ ਵੀ ਕਿਹਾ ਹੈ ਕਿ Punjab is my soul, ਮੈਂ ਪਿੱਛੇ ਨਹੀਂ ਹਟਾਂਗਾ। ਅਸੀਂ ਪੰਜਾਬੀ ਹਾਂ ਤੇ ਅਸੀਂ ਕਦੇ ਵੀ ਗਿਵ ਅਪ ਨਹੀਂ ਕਰਦੇ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਦਿਲਜੀਤ ਦੋਸਾਂਝ ਦੀ, ਜੋ ਕਿ ਦੋਸਾਂਝ ਕਲਾਂ ਜਲੰਧਰ ਦੇ ਹਨ। ਉਹ ਸਾਂਝ ਫਾਊਂਡੇਸ਼ਨ ਦੇ ਨਾਲ ਦਸ ਪਿੰਡ ਗੁਰਦਾਸਪੁਰ ਅਤੇ ਅੰਮ੍ਰਿਤਸਰ ਵਿੱਚ ਅਡਾਪਟ ਕਰ ਰਹੇ ਹਨ। ਫੂਡ, ਵਾਟਰ, ਮੈਡੀਸਿਨਸ ਅਤੇ ਲੌਂਗ ਟਰਮ ਰੀਹੈਬਿਲਿਟੇਸ਼ਨ ਉਹਨਾਂ ਦਾ ਮੇਨ ਫੋਕਸ ਰਹੇਗਾ। ਨਾਭਾ ਪਟਿਆਲਾ ਦੇ ਮਸ਼ਹੂਰ ਐਕਟਰ ਐਂਡ ਸਿੰਗਰ ਐਮੀ ਵਿਰਕ ਨੇ ਦੋ ਸੌ ਘਰਾਂ ਨੂੰ ਅਡਾਪਟ ਕਰਨ ਦਾ ਐਲਾਨ ਕੀਤਾ। ਉਹਨਾਂ ਨੇ ਆਪਣੇ ਫੈਨਸ ਨੂੰ ਆਪਣੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਵੀ ਇਹ ਸਿਰਫ ਸ਼ੈਲਟਰ ਦੀ ਗੱਲ ਨਹੀਂ, ਇਹ ਡਿਗਨਿਟੀ ਅਤੇ ਸਟਰੈਂਥ ਦੁਬਾਰਾ ਬਣਾਉਣ ਦੀ ਗੱਲ ਹੈ। ਸੋਨਮ ਬਾਜਵਾ, ਜੋ ਨਾਨਕ ਮੱਤਾ ਉੱਤਰਾਖੰਡ ਤੋਂ ਬਿਲੋਂਗ ਕਰਦੇ ਨੇ ਪਰ ਪੰਜਾਬੀ ਸਿਨੇਮਾ ਦੀ ਮਸ਼ਹੂਰ ਐਕਟਰੈਸ ਨੇ, ਉਹ ਆਪਣੀ ਕੰਟਰੀਬਿਊਸ਼ਨ ਗਰਾਊਂਡ ਲੈਵਲ ਐਨਜੀਓਜ਼ ਦੇ ਰਾਹੀਂ ਦੇ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਐਵਰੀ ਕੰਟਰੀਬਿਊਸ਼ਨ ਮੈਟਰਸ, ਯਾਨੀ ਕਿ ਹਰ ਛੋਟੀ ਵੱਡੀ ਮਦਦ ਮੈਟਰ ਕਰਦੀ ਹੈ ਇਹੋ ਜਿਹੇ ਵੇਲੇ ਤੇ। ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਪੰਜਾਬ ਦੀ ਯੂਨਿਟੀ ਹੀ ਪੰਜਾਬ ਦੀ ਸਭ ਤੋਂ ਵੱਡੀ ਤਾਕਤ ਰਹੀ ਹੈ। ਗਿੱਪੀ ਗਰੇਵਾਲ, ਜੋ ਕਿ ਲੁਧਿਆਣਾ ਦੇ ਕੂਮ ਕਲਾਂ ਪਿੰਡ ਤੋਂ ਹੈਗੇ ਨੇ, ਉਹਨਾਂ ਨੇ ਟਰੱਕ ਲੋਡਸ ਸਾਈਲੇਜ ਕੈਟਲ ਲਈ ਭੇਜੇ ਅਜਨਾਲੇ ਦੇ ਇਲਾਕਿਆਂ ਵਿੱਚ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਰਨ ਔਜਲਾ, ਜੋ ਕਿ ਕੁਰਾਲਾ ਪਿੰਡ ਲੁਧਿਆਣੇ ਦੇ ਨੇ, ਉਹਨਾਂ ਨੇ ਆਪਣੇ ਫੈਨਸ ਨੂੰ ਸੋਸ਼ਲ ਮੀਡੀਆ ਰਾਹੀਂ ਅਪੀਲ ਕੀਤੀ ਅਤੇ ਮੈਡੀਸਿਨਸ, ਬੋਟਸ, ਫੂਡਸ, ਇਹਦੇ ਨਾਲ ਹੀ ਫੋਡਰ ਵੀ ਪ੍ਰੋਵਾਈਡ ਕੀਤਾ। ਰਣਜੀਤ ਬਾਵਾ, ਜੋ ਕਿ ਗੁਰਦਾਸਪੁਰ ਤੋਂ ਨੇ, ਉਹਨਾਂ ਨੇ ਵੀ ਆਪਣੀ ਕੈਨੇਡਾ ਟੂਰ ਦੀ ਪਹਿਲੀ ਸ਼ੋਅ ਦੀ ਕਮਾਈ, ਇਨਕਮ ਫਲੱਡ ਵਿਕਟਮਸ ਨੂੰ ਡੋਨੇਟ ਕਰਨ ਦੀ ਅਨਾਉਂਸਮੈਂਟ ਕੀਤੀ। ਕੀਰਤਪੁਰ ਸਾਹਿਬ ਤੋਂ ਬਿਲੋਂਗ ਕਰਦੇ ਹਿਮਾਂਸ਼ੀ ਖੁਰਾਨਾ ਨੇ ਦਸ ਫੈਮਲੀਜ਼ ਨੂੰ, ਹਾਂਜੀ, ਦਸ ਪਰਿਵਾਰਾਂ ਨੂੰ ਮਦਦ ਕਰਨ ਦਾ ਵਾਅਦਾ ਕੀਤਾ ਹੈ। ਸਤਿੰਦਰ ਸਰਤਾਜ, ਜੋ ਕਿ ਹੁਸ਼ਿਆਰਪੁਰ ਪੰਜਾਬ ਦੇ ਬਜਰਾਵਰ ਪਿੰਡ ਤੋਂ ਹਨ, ਉਹ ਆਪਣੀ ਫਾਊਂਡੇਸ਼ਨ ਨਾਲ ਰਿਲੀਫ ਕੈਂਪਸ ਵਿੱਚ ਰਾਸ਼ਨ ਅਤੇ ਲੌਂਗ ਟਰਮ ਹੈਲਪ ਦੇ ਰਹੇ। ਸੁਨੰਦਾ ਸ਼ਰਮਾ, ਜੋ ਕਿ ਫਤਿਹਗੜ੍ਹ ਚੂੜੀਆਂ ਗੁਰਦਾਸਪੁਰ ਤੋਂ ਹਨ, ਉਹ ਪਿੰਡਾਂ ਵਿੱਚ ਜਾ ਜਾ ਕੇ ਆਪ ਰਾਸ਼ਨ ਤੇ ਜ਼ਰੂਰੀ ਸਾਮਾਨ ਡਿਸਟ੍ਰੀਬਿਊਟ ਕਰ ਰਹੇ ਨੇ। ਬਾਲੀਵੁੱਡ ਸਿੰਗਰ ਮਿੱਕਾ ਸਿੰਘ ਵੀ ਆਪਣੇ ਐਨਜੀਓ ਰਾਹੀਂ ਰਿਲੀਫ ਵਰਕ ਸ਼ੁਰੂ ਕਰ ਚੁੱਕੇ ਨੇ। ਇਸ ਤੋਂ ਇਲਾਵਾ ਇੰਦਰਜੀਤ ਨਿੱਕੂ, ਜਸ ਬਾਜਵਾ, ਰੇਸ਼ਮ ਸਿੰਘ ਅਨਮੋਲ ਵੀ ਗਰਾਊਂਡ ਤੇ ਉਤਰ ਕੇ ਰਾਸ਼ਨ ਅਤੇ ਕੈਟਲ ਫੋਡਰ ਪ੍ਰੋਵਾਈਡ ਕਰ ਰਹੇ ਨੇ ਲੋਕਾਂ ਨੂੰ। ਬਾਲੀਵੁੱਡ ਤੋਂ ਸੰਜੇ ਦੱਤ, ਸ਼ਿਲਪਾ ਸ਼ੈਟੀ, ਬਾਦਸ਼ਾਹ ਅਤੇ ਪ੍ਰੀਤੀ ਜ਼ਿੰਟਾ ਵੀ ਆਪਣੀ ਮਦਦ ਦਾ ਵਾਅਦਾ ਕਰ ਚੁੱਕੇ ਹਨ। ਦੋਸਤੋ, ਭਾਵੇਂ ਹੜ੍ਹਾਂ ਨੇ ਘਰ ਉਜਾੜ ਦਿੱਤੇ ਨੇ, ਭਾਵੇਂ ਸਰਕਾਰੀ ਲਾਪਰਵਾਹੀਆਂ ਕਰਕੇ ਅੱਜ ਇੰਨੇ ਮਾੜੇ ਹਾਲਾਤਾਂ ਅੱਗੇ ਆ ਗਿਆ ਹੈ ਪੰਜਾਬ, ਵੀ ਸਾਲਾਂ ਬੱਧੀ ਸਿਰਫ ਤੇ ਸਿਰਫ ਕੰਟਰੀਬਿਊਟ ਕਰਨ ਵਾਲੇ ਪੰਜਾਬ ਨੂੰ ਕੀ ਮਿਲਿਆ ਹੈ? ਬਾਰਡਰ ਤੇ ਰਖਵਾਲੀ ਕਰਦੇ ਤੇ ਇੰਡੀਆ ਦੇ ਫੂਡ ਕੈਪੀਟਲ ਹੋਣ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਪੰਜਾਬ ਨੂੰ ਅੱਜ ਕੀ ਮਿਲ ਰਿਹਾ ਹੈ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਵੀ ਅੱਜ ਇਹਨਾਂ ਹੜ੍ਹਾਂ ਨਾਲ ਜੂਝਦੇ ਪੰਜਾਬ ਵਿੱਚ ਵੀ ਇੱਕ ਗੱਲ ਖਾਸ ਹੈ। ਪੰਜਾਬ ਦੀ ਅਸਲੀ ਤਸਵੀਰ, ਜਿੱਥੇ ਮੁਸੀਬਤ ਆਈ ਉੱਥੋਂ ਦੇ ਪੁੱਤਰ ਅਤੇ ਧੀਆਂ ਇਕੱਠੇ ਹੋ ਗਏ। ਇਹ ਆਰਟਿਸਟ ਦੇ ਕੰਟਰੀਬਿਊਸ਼ਨ ਸਿਰਫ ਰਾਸ਼ਨ ਜਾਂ ਪੈਸੇ ਲਈ ਨਹੀਂ, ਇਹ ਪੰਜਾਬ ਦੇ ਲੋਕਾਂ ਨੂੰ ਉਮੀਦ, ਹਿੰਮਤ ਅਤੇ ਚੜ੍ਹਦੀ ਕਲਾ ਦੇਣ ਦਾ ਇੱਕ ਸੰਕਲਪ ਹੈ। ਇਹ ਮੈਸੇਜ ਹੈ ਵੀ ਇਕੱਠੇ ਆਪਾਂ ਪੰਜਾਬ ਨੂੰ ਰੀਬਿਲਡ ਕਰ ਸਕਦੇ ਹਾਂ। ਦੋਸਤੋ, ਵਾਕਈ ਕੋਈ ਵੀ ਕੰਟਰੀਬਿਊਸ਼ਨ ਛੋਟੀ ਨਹੀਂ ਹੁੰਦੀ। ਤੁਸੀਂ ਜਿੱਥੋਂ ਬੈਠੇ ਵੀ ਇਹ ਜਿਸ ਕਦਰ ਵੀ ਕੰਮ ਆ ਸਕਦੇ ਹੋ, ਜ਼ਰੂਰ ਕੋਸ਼ਿਸ਼ ਕਰੋ ਵੀ ਮੋਨੇਟਰੀਲੀ ਜਾਂ ਫਿਰ ਫਿਜ਼ੀਕਲੀ ਲੋਕਾਂ ਦੀ ਮਦਦ ਕਰੋ। ਜੇਕਰ ਤੁਸੀਂ ਆਪ ਨਹੀਂ ਪਹੁੰਚ ਪਾ ਰਹੇ ਤਾਂ ਆਨਲਾਈਨ ਜਾ ਕੇ ਐਨਜੀਓਜ਼ ਦੇ ਰਾਹੀਂ ਮਦਦ ਕਰੋ। ਅਸੀਂ ਆਪਣੀ ਸਕਰੀਨ ਤੇ ਤੁਹਾਨੂੰ ਕੁਝ ਫਾਊਂਡੇਸ਼ਨਸ ਦੇ ਨਾਮ ਦੇਵਾਂਗੇ। ਤੁਸੀਂ ਇਹਨਾਂ ਦੀ ਵੈਬਸਾਈਟਸ ਅਤੇ ਸੋਸ਼ਲ ਮੀਡੀਆ ਪੇਜਿਸ ਤੇ ਜਾ ਕੇ ਕੰਟਰੀਬਿਊਟ ਕਰ ਸਕਦੇ ਹੋ। ਸੈਲੀਬ੍ਰਿਟੀ ਐਨਜੀਓਜ਼ ਤੋਂ ਇਲਾਵਾ ਵੀ ਖਾਲਸਾ ਏਡ, ਦ ਕਲਗੀਧਰ ਟਰਸਟ, ਹੇਮਕੁੰਟ ਫਾਊਂਡੇਸ਼ਨ, ਸਰਬੱਤ ਦਾ ਭਲਾ ਐਨਜੀਓ, ਯੂਨਾਈਟਿਡ ਸਿੱਖਸ, ਇਹ ਜੋ ਨਾਮ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਸਾਰੇ ਹੀ ਐਕਟਿਵਲੀ ਕੰਮ ਕਰ ਰਹੇ ਨੇ ਲੋਕਾਂ ਨੂੰ ਬਚਾਉਣ ਲਈ। ਤੁਸੀਂ ਇਹਨਾਂ ਦੇ ਪੇਜਿਸ ਤੇ ਜਾ ਕੇ ਇਹਨਾਂ ਦੇ ਪੋਸਟ ਵਿੱਚ ਵੀ ਵੇਖ ਸਕਦੇ ਹੋ ਵੀ ਕਿਵੇਂ ਦਿਨ ਰਾਤ ਲਾ ਕੇ ਫਲੱਡ ਰਿਲੀਫ ਲਈ ਇਹ ਲੋਕਾਂ ਦੀ ਮਦਦ ਕਰ ਰਹੇ ਨੇ ਅਤੇ ਇਹਨਾਂ ਦੀ ਸਟੋਰੀਜ਼ ਜਾਂ ਪੋਸਟ ਵਿੱਚੋਂ ਪਈ ਇਨਫੋ ਦੇਖ ਕਰ ਤੁਸੀਂ ਆਪਣੀ ਸੇਵਾ ਵੀ ਕੰਟਰੀਬਿਊਟ ਕਰ ਸਕਦੇ ਹੋ। ਅਸੀਂ ਇਹਨਾਂ ਦੇ ਲਿੰਕਸ ਤੁਹਾਡੇ ਲਈ ਆਪਣੀ ਕੈਪਸ਼ਨ ਵਿੱਚ ਵੀ ਮੈਂਸ਼ਨ ਕਰਾਂਗੇ। ਹਜੇ ਲਈ ਇੰਨਾ ਹੀ ਦੋਸਤੋ, ਹੋਰ ਖਬਰਾਂ ਲਈ ਵੇਖਦੇ ਰਹੋ the city headline.